ਚਾਹੇ ਦਰਵਾਜ਼ਾ ਵੀ ਤੋੜਿਆ।
ਹਾਂ, ਚਾਹੇ ਦਰਵਾਜ਼ਾ ਤੋੜਿਆ, ਚਾਹੇ ਦਰਵਾਜ਼ਾ ਖੋਲ੍ਹਿਆ, ਕਿਸੇ ਪਾਸੋਂ ਵੀ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸੇ ਟਾਈਮ ਬਹੁਤ ਤੇਜ਼ ਹੂਟਰ ਵੱਜ ਜਾਏਗਾ। ਨਾਲ ਹੀ ਕਸਟਮਰ ਦੇ ਓਨਰ ਦੇ ਫੋਨ ਦੇ ਉੱਤੇ 5 ਨੰਬਰਾਂ ਤੇ ਕਾਲ ਜਾਣੀ ਸ਼ੁਰੂ ਹੋ ਜਾਏਗੀ। ਮੰਨ ਲਓ ਕੋਈ ਚੋਰ ਤੁਹਾਡੇ ਘਰ ਦੇ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਤੇ ਜਿੱਦਾਂ ਹੀ ਉਹ ਤੁਹਾਡਾ ਘਰ ਅੰਦਰ ਐਂਟਰੀ ਕਰੇਗਾ ਕਿਸੇ ਵੀ ਦਰਵਾਜ਼ੇ ਤੋਂ, ਖਿੜਕੀ ਤੋਂ ਤੋੜ ਕੇ, ਇਹ ਇਮੀਡੀਏਟ ਹੂਟਰ ਵਜਾ ਦੇਣਗੇ ਉਸ ਜਗ੍ਹਾ ਤੇ।
ਮਤਲਬ ਗੱਲ ਆਉਂਦੀ ਹੈ ਵੀ ਚੂਜ਼ ਕਿਵੇਂ ਕਰੀਏ ਸੁਰੱਖਿਆ ਦੀ।
ਚੂਜ਼ ਇਹਨੂੰ ਇਸ ਤਰ੍ਹਾਂ ਕੀਤਾ ਜਾ ਸਕਦਾ ਹੈ ਕਿ ਮੰਨ ਲਓ ਤੁਹਾਡਾ ਘਰ ਹੈ, ਤੁਹਾਨੂੰ ਲੱਗਦਾ ਹੈ ਕਿ ਮੇਰੇ ਇਸ ਘਰ ਦੇ ਵਿੱਚੋਂ, ਇਸ ਜਗ੍ਹਾ ਤੋਂ ਕੋਈ ਚੋਰ ਐਂਟਰੀ ਕਰ ਸਕਦਾ, ਉਸ ਜਗ੍ਹਾ ਤੇ ਸੈਂਸਰ ਲੱਗ ਜਾਂਦੇ ਆ। ਸੈਂਸਰ ਦਾ ਕੀ ਕੰਮ ਹੈ? ਕੋਈ ਵੀ ਅਨਆਥੋਰਾਈਜ਼ਡ ਐਂਟਰੀ ਨੂੰ ਰੋਕਣਾ, ਓਨਰ ਨੂੰ ਅਲਰਟ ਕਰਨਾ ਔਰ ਚੋਰ ਨੂੰ ਹੂਟਰ ਮਾਰ ਕੇ ਦੌੜਾਉਣਾ।
Jan Hetaishi, TRP नहीं भरोसा आपका।
ਸਾਹਨੇਵਾਲ ਦੇ ਵਿੱਚ ਐਗਜ਼ੀਬਿਸ਼ਨ ਚੱਲ ਰਹੀ ਹੈ ਹੋਮ ਡੇਕੋਰ, ਕੰਸਟਰਕਸ਼ਨ ਤੇ ਆਰਕੀਟੈਕਚਰ ਦੀ। ਗੱਲਬਾਤ ਕਰਾਂਗੇ, ਮੇਰੇ ਨਾਲ ਇਸ ਵਕਤ ਵਿਕਾਸ ਕਪੂਰ ਜੀ ਨੇ। ਕੀ ਖਾਸ ਲੈ ਕੇ ਆਏ ਨੇ ਐਗਜ਼ੀਬਿਸ਼ਨ ਦੇ ਵਿੱਚ ਲੋਕਾਂ ਦੇ ਲਈ? ਕਹਿੰਦੇ ਨੇ ਜਦੋਂ ਆਪਾਂ ਘਰ ਬਣਾਉਂਦੇ ਆ, ਘਰ ਦੀ ਸੁਰੱਖਿਆ ਬੜੀ ਲਾਜ਼ਮੀ ਹੁੰਦੀ ਹੈ, ਜਿਸ ਨੂੰ ਕਿਤੇ ਨਾ ਕਿਤੇ ਆਪਾਂ ਦਰਕਿਨਾਰ ਕਰ ਦਿੰਦੇ ਆ। ਬਾਅਦ ਦੇ ਵਿੱਚ ਜਦੋਂ ਕੋਈ ਭਾਣਾ ਵਰਤ ਜਾਂਦਾ ਆ, ਫਿਰ ਆਪਾਂ ਨੂੰ ਲੱਗਦਾ ਕਿ ਯਾਰ ਪਹਿਲੇ ਨੰਬਰ ਤੇ ਇਹ ਹੋਣਾ ਚਾਹੀਦਾ ਸੀਗਾ, ਜੋ ਕਿਤੇ ਨਾ ਕਿਤੇ ਉਹ ਛੁੱਟ ਗਿਆ ਆ। ਵਿਕਾਸ ਜੀ, ਕੀ ਲੈ ਕੇ ਆਏ ਹੋ ਲੋਕਾਂ ਦੇ ਲਈ? ਇਹ ਅਲਾਰਮ ਸਿਸਟਮ ਹੈ, ਕੈਮਰੇ ਹੈ ਜਾਂ ਕੀ ਚੀਜ਼ ਹੈਗੀ ਹੈ ਇਹ?
ਦੇਖੋ, ਕੈਮਰਿਆਂ ਨੂੰ ਸਾਰੀ ਦੁਨੀਆ ਜਾਣਦੀ ਹੈ, ਕੈਮਰੇ ਹਰ ਘਰ 'ਚ ਲੱਗੇ ਹੁੰਦੇ ਆ। ਪਰ ਤੁਸੀਂ ਇਹ ਦੇਖੋ ਕਿ ਕੈਮਰੇ ਲੱਗੇ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਘਰਾਂ 'ਚ ਚੋਰੀਆਂ ਹੋ ਜਾਂਦੀਆਂ। ਚੋਰ ਆਉਂਦੇ ਆ, ਮੂੰਹ ਸਿਰ ਲਪੇਟ ਕੇ ਚੋਰੀ ਕਰਕੇ ਲੈ ਜਾਂਦੇ ਆ। ਜਾਣ ਲੱਗੇ DVR ਵੀ ਉਖਾੜ ਕੇ ਲੈ ਜਾਂਦੇ ਆ ਤੇ ਕੈਮਰੇ ਵੀ ਲੈ ਜਾਂਦੇ ਆ। ਬਾਅਦ 'ਚ ਸਾਨੂੰ ਕੁਝ ਨਹੀਂ ਪਤਾ ਲੱਗਦਾ। ਜੇ ਕਿਤੇ ਬਚ ਵੀ ਜਾਵੇ ਤਾਂ ਸਾਨੂੰ ਉਹਨਾਂ ਦੀ ਵੀਡੀਓ ਨਜ਼ਰ ਆਉਂਦੀ ਹੈ ਕਿ ਉਹ ਕਿੱਦਾਂ ਆਏ ਤੇ ਕਿੱਦਾਂ ਚੱਲ ਗਏ। ਚੋਰੀ ਨੂੰ ਨਹੀਂ ਰੋਕਦੇ ਕੈਮਰੇ। ਹੁਣ ਉਹਨੂੰ ਰਿਪਲੇਸ ਤਾਂ ਨਹੀਂ ਕਰ ਸਕਦੇ ਅਲਾਰਮ ਸਿਸਟਮ, ਬਟ ਉਹਦੇ ਨਾਲ ਕੰਬੀਨੇਸ਼ਨ ਨਾਲ ਬਹੁਤ ਵਧੀਆ ਵਰਕ ਕਰਦੇ ਆ। ਉਹ ਕਿੱਦਾਂ? ਮੰਨ ਲਓ ਕੋਈ ਚੋਰ ਤੁਹਾਡੇ ਘਰ ਦੇ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਤੇ ਜਿੱਦਾਂ ਹੀ ਉਹ ਤੁਹਾਡਾ ਘਰ ਅੰਦਰ ਐਂਟਰੀ ਕਰੇਗਾ ਕਿਸੇ ਵੀ ਦਰਵਾਜ਼ੇ ਤੋਂ, ਖਿੜਕੀ ਤੋਂ ਤੋੜ ਕੇ, ਇਹ ਇਮੀਡੀਏਟ ਹੂਟਰ ਵਜਾ ਦੇਣਗੇ ਉਸ ਜਗ੍ਹਾ ਤੇ।
ਮਤਲਬ ਚਾਹੇ ਦਰਵਾਜ਼ਾ ਵੀ ਤੋੜਿਆ।
ਹਾਂ, ਚਾਹੇ ਦਰਵਾਜ਼ਾ ਤੋੜਿਆ, ਚਾਹੇ ਦਰਵਾਜ਼ਾ ਖੋਲ੍ਹਿਆ, ਕਿਸੇ ਪਾਸੋਂ ਵੀ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸੇ ਟਾਈਮ ਬਹੁਤ ਤੇਜ਼ ਹੂਟਰ ਵੱਜ ਜਾਏਗਾ। ਨਾਲ ਹੀ ਕਸਟਮਰ ਦੇ ਓਨਰ ਦੇ ਫੋਨ ਦੇ ਉੱਤੇ 5 ਨੰਬਰਾਂ ਤੇ ਕਾਲ ਜਾਣੀ ਸ਼ੁਰੂ ਹੋ ਜਾਏਗੀ। ਇੱਕ ਤਾਂ ਹੂਟਰ ਵੱਜਣ ਨਾਲ ਕੀ ਹੈ, ਚੋਰ ਅਲਰਟ ਹੁੰਦਾ, ਉਹ ਦੌੜ ਜਾਂਦਾ ਹੈ। ਦੂਸਰਾ, ਜਦੋਂ ਕਸਟਮਰ ਦੇ ਫੋਨ ਤੇ ਅਲਰਟ ਜਾਂਦਾ ਤਾਂ ਉਹ ਹੋਣ ਵਾਲੇ ਨੁਕਸਾਨ ਤੋਂ ਬਚ ਸਕਦਾ। ਹੁਣ ਇਹ ਜਿੰਨਾ ਵੀ ਸਾਰਾ ਅਲਾਰਮ ਸਿਸਟਮ ਨਾ, ਇਹ ਵਾਇਰਲੈਸ ਹੁੰਦਾ, ਇਹਦੇ 'ਚ ਕੋਈ ਤਾਰ ਵਗੈਰਾ ਨਹੀਂ ਲੱਗਦੀ।
ਹੁਣ ਗੱਲ ਆਉਂਦੀ ਹੈ ਵੀ ਚੂਜ਼ ਕਿਵੇਂ ਕਰੀਏ ਸੁਰੱਖਿਆ ਦੀ।
ਚੂਜ਼ ਇਹਨੂੰ ਇਸ ਤਰ੍ਹਾਂ ਕੀਤਾ ਜਾ ਸਕਦਾ ਹੈ ਕਿ ਮੰਨ ਲਓ ਤੁਹਾਡਾ ਘਰ ਹੈ, ਤੁਹਾਨੂੰ ਲੱਗਦਾ ਹੈ ਕਿ ਮੇਰੇ ਇਸ ਘਰ ਦੇ ਵਿੱਚੋਂ, ਇਸ ਜਗ੍ਹਾ ਤੋਂ ਕੋਈ ਚੋਰ ਐਂਟਰੀ ਕਰ ਸਕਦਾ, ਉਸ ਜਗ੍ਹਾ ਤੇ ਸੈਂਸਰ ਲੱਗ ਜਾਂਦੇ ਆ। ਸੈਂਸਰ ਦਾ ਕੀ ਕੰਮ ਹੈ? ਕੋਈ ਵੀ ਅਨਆਥੋਰਾਈਜ਼ਡ ਐਂਟਰੀ ਨੂੰ ਰੋਕਣਾ, ਓਨਰ ਨੂੰ ਅਲਰਟ ਕਰਨਾ ਔਰ ਚੋਰ ਨੂੰ ਹੂਟਰ ਮਾਰ ਕੇ ਦੌੜਾਉਣਾ। ਤੇ ਉਹਦੇ ਵਿੱਚ ਆ ਸਾਰੇ ਸੈਂਸਰਸ ਹੀ ਹੈਗੇ ਆ ਜਿਹੜੇ ਅਸੀਂ ਇੱਥੇ ਡਿਸਪਲੇ ਲਗਾਏ ਹੋਏ ਆ, ਔਰ ਕਿਸੇ ਵੀ ਸੈਂਸਰ ਨੂੰ ਚਲਾਉਣ ਵਾਸਤੇ ਕੰਟਰੋਲ ਪੈਨਲ ਦੀ ਲੋੜ ਪੈਂਦੀ ਆ।
ਠੀਕ ਹੈ।
ਇਹ ਕੰਟਰੋਲ ਪੈਨਲ ਆ, ਇਹ 24/7 ਬਿਜਲੀ ਨਾਲ ਚੱਲਦਾ। ਉਸ ਤੋਂ ਬਾਅਦ ਲਾਈਟ ਜਾਣ ਤੋਂ ਬਾਅਦ ਇਹਦੇ ਅੰਦਰ ਆਪਣਾ ਬੈਕਅਪ ਹੁੰਦਾ, ਯਾਨੀ ਕਿ ਲਾਈਟ ਜਾਣ ਤੇ ਵੀ ਸਾਨੂੰ ਕੋਈ ਟੈਨਸ਼ਨ ਨਹੀਂ ਹੈ ਕਿ ਇਹ ਬੰਦ ਹੋ ਜਾਏਗਾ। ਤੇ ਜਿਹੜੇ ਇਹ ਸੈਂਸਰ ਹੈ, ਸਾਰੇ ਸੈੱਲ ਐਂਡ ਬੈਟਰੀ ਆਪਰੇਟਡ ਹੁੰਦੇ ਆ।
ਤੇ ਇਹ ਸਾਰੇ ਇਹਦੇ ਨਾਲ ਕਨੈਕਟ ਹੋ ਕੇ ਚੱਲਦੇ ਆ। ਔਰ ਇਹ ਸਾਰਾ ਸਿਸਟਮ ਵਾਇਰਲੈਸ ਹੋਣ ਦੇ ਨਾਲ ਨਾਲ ਤੁਹਾਡੇ ਐਪ ਬੇਸਡ ਵੀ ਹੈਗਾ। ਇਹ ਤੁਹਾਡੇ ਫੋਨ ਦੇ ਨਾਲ ਕਨੈਕਟਡ ਹੋ ਜਾਏਗਾ ਔਰ ਐਪ ਥਰੂ ਤੁਸੀਂ ਇਹਨੂੰ ਆਪਣੇ ਫੋਨ ਤੋਂ ਯੂਜ਼ ਕਰ ਸਕਦੇ ਹੋ ਐਕਟੀਵੇਟ ਡੀਐਕਟੀਵੇਟ ਲਈ।
ਤੇ ਕੈਮਰੇ ਨੂੰ ਰਿਪਲੇਸ ਕਰਨ ਦੀ ਗੱਲ ਹੈ,
ਨਹੀਂ, ਕੈਮਰੇ ਨੂੰ ਰਿਪਲੇਸ ਕਰਨ ਦੀ ਗੱਲ ਨਹੀਂ ਹੈ, ਕੈਮਰੇ ਦੇ ਨਾਲ ਇੰਟੀਗ੍ਰੇਟਿਡ ਹੋਣ ਦੀ ਗੱਲ ਹੈ।
ਮਤਲਬ ਕੈਮਰੇ ਦੇ ਨਾਲ ਵੀ ਉਹ ਸੁਰੱਖਿਆ ਨਹੀਂ ਮਿਲ ਪਾ ਰਹੀ,
ਔਰ ਮੈਂ ਤੁਹਾਨੂੰ ਇੱਕ ਸਿਚੁਏਸ਼ਨ ਦੱਸਦਾ ਹਾਂ, ਕਿਉਂਕਿ ਕੈਮਰੇ ਦੇ ਨਾਲ ਸੁਰੱਖਿਆ ਨਹੀਂ ਮਿਲ ਪਾਉਂਦੀ। ਕਿਸ ਤਰ੍ਹਾਂ ਕਿ ਮੰਨ ਲਓ ਚੋਰ ਚੋਰੀ ਕਰ ਰਿਹਾ, ਚੋਰੀ ਕਰਕੇ ਚਲਾ ਗਿਆ, DVR ਲੈ ਜਾਂਦੇ, ਇਹਨੇ ਇਮੀਡੀਏਟ ਅਲਰਟ ਕਰਨਾ, ਚੋਰੀ ਹੋਣ ਤੋਂ ਪਹਿਲਾਂ ਤੁਹਾਨੂੰ ਅਲਰਟ ਦੇਤਾ।
ਉਹ DVR ਹੋ ਜਾਂਦੇ ਨਾਲ।
ਫਿਰ ਤੁਸੀਂ ਆਪਣੇ ਕੈਮਰੇ ਖੋਲ ਕੇ ਦੇਖ ਸਕਦੇ ਹੋ ਮੈਨੂੰ ਕਿਉਂ ਅਲਰਟ ਆਇਆ, ਕੀ ਹੋਇਆ। ਇਮੀਡੀਏਟ ਤੁਹਾਨੂੰ ਲੱਗ ਰਿਹਾ ਜੀ ਉੱਥੇ ਚੋਰ ਆ, ਤਾਂ ਤੁਸੀਂ ਆਪਣੀ ਪ੍ਰਮਾਈਸਿਸ ਤੇ ਪਹੁੰਚ ਸਕਦੇ ਹੋ, ਉਹਨੂੰ ਰੋਕ ਸਕਦੇ ਹੋ ਜਾਂ ਕਿਸੇ ਨੂੰ ਭੇਜ ਸਕਦੇ ਹੋ, ਜਿਹਦੇ ਨਾਲ ਚੋਰੀ ਰੁਕ ਜਾਏਗੀ।
ਫਿਰ ਉਹ ਦੂਜੀ ਗੱਲ ਆਉਂਦੀ ਮਟੀਰੀਅਲ ਦੀ ਔਰ ਇਹਦੀ ਲਾਈਫ ਦੀ।
ਦੇਖੋ, ਇਹਦੀ ਲਾਈਫ ਜਿਹੜੀ ਹੈ 10 ਤੋਂ 12 ਸਾਲ ਹੁੰਦੀ ਹੈ, ਉਸ ਤੋਂ ਬਾਅਦ ਵੀ ਇਹ ਚੀਜ਼ਾਂ ਖਰਾਬ ਨਹੀਂ ਹੁੰਦੀਆਂ, ਕਿਉਂਕਿ ਇਲੈਕਟ੍ਰੋਨਿਕ ਚੀਜ਼ ਹੋਣ ਕਰਕੇ ਫਿਰ ਸਿਕਿਉਰਿਟੀ ਦਾ ਮਾਮਲਾ ਥੋੜਾ ਸੈਂਸਿਟਿਵ ਆ, ਤੁਹਾਨੂੰ ਇਹਨੂੰ ਰਿਪਲੇਸ ਕਰ ਲੈਣਾ ਚਾਹੀਦਾ, ਕਿਉਂਕਿ ਹਰ ਇਲੈਕਟ੍ਰੋਨਿਕ ਚੀਜ਼ਾਂ ਨਾ ਮਤਲਬ ਡੇ ਬਾਏ ਡੇ ਇਨਕਰੀਜ਼।
ਜਿਵੇਂ ਆਪਾਂ ਗੱਲ ਕਰ ਰਹੇ ਹਾਂ ਸੁਰੱਖਿਆ ਦੀ, CCTV ਲੱਗੇ ਹੁੰਦੇ ਨੇ, ਪਰ ਦੂਜੇ ਪਾਸੇ ਇਹ ਫਿਰ ਵਿਜ਼ੀਬਲ ਨਹੀਂ ਹੋਊਗਾ, ਇਹਨੂੰ ਨਹੀਂ ਰਿਪਲੇਸ ਕੀਤਾ ਜਾ ਸਕਦਾ ਸੈਂਸਰ ਨੂੰ, ਇਹਨੂੰ ਵੀ ਤਾਂ ਤੋੜਿਆ ਜਾ ਸਕਦਾ ਹੈ।
ਨਹੀਂ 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 ਨਹੀਂ, ਇਹਨੂੰ ਤੋੜਨ ਵਾਸਤੇ, ਇਹਦੇ ਕੋਲ ਪਹੁੰਚਣ ਵਾਸਤੇ ਕਿਸੇ ਨਾ ਕਿਸੇ ਐਂਟਰੀ ਨੂੰ ਉਹਨੂੰ ਬ੍ਰੇਕ ਕਰਨਾ ਪੈਣਾ ਵਾ। ਜਦੋਂ ਐਂਟਰੀ ਕੋਈ ਬ੍ਰੇਕ ਹੋਈ ਜਿੱਥੇ ਲੱਗਾ ਹੋਇਆ, ਤਾਂ ਉਸੇ ਟਾਈਮ ਇਮੀਡੀਏਟ ਹੂਟਰ ਵੱਜ ਜਾਏਗਾ।
ਠੀਕ ਹੈ, ਮਤਲਬ ਐਂਟਰੀ ਇਹ ਤੋਂ ਬਿਨਾ ਹੋ ਹੀ ਨਹੀਂ ਸਕਦੀ।
ਹੋ ਹੀ ਨਹੀਂ ਸਕਦੀ। ਅਗਰ ਉਹ ਇਹਨੂੰ ਵੀ ਡਾਇਰੈਕਟਲੀ ਹਾਰਮ ਕਰੇਗਾ ਵਿਦਆਊਟ ਐਂਟਰੀ ਕੀਤੇ, ਤਾਂ ਇਹ ਵੀ ਹੂਟਰ ਵਜਾ ਦੇਗਾ, ਕਿਉਂਕਿ ਇਹਦੇ ਅੰਦਰ ਟੈਂਪਰ ਅਲਰਟ ਦਾ ਸਿਸਟਮ ਹੁੰਦਾ ਜੋ ਕਿ ਕੈਮਰਿਆਂ ਦੇ ਵਿੱਚ ਨਹੀਂ ਹੁੰਦਾ।
ਠੀਕ ਹੈ। ਇਹ ਕਿੰਨੇ ਕਿਸਮ ਦੇ ਨੇ ਹੁਣ? ਜੇ ਕੋਈ ਨਾਰਮਲ ਕਿਸੇ ਨੇ ਘਰ ਦੇ ਵਿੱਚ ਲਾਣਾ ਹੈ ਜਾਂ ਕਿਸੇ ਨੇ ਆਪਣੇ ਬਹੁਤ ਵੱਡੇ ਘਰ ਦੇ ਵਿੱਚ ਲਾਣਾ ਹੈ, ਕਿਵੇਂ ਚੂਜ਼ ਕਰੇ, ਕਿਵੇਂ ਕੀ ਸਿਲੈਕਸ਼ਨ ਰੱਖੇ?
ਦੇਖੋ, ਇਹਦੀ ਰਿਕੁਆਇਰਮੈਂਟ ਇਸੇ ਤਰ੍ਹਾਂ ਹੀ ਹੁੰਦੀ ਹੈ ਜਿੱਦਾਂ ਕੈਮਰੇ ਲਗਾਉਣ ਵਾਸਤੇ ਸਭ ਤੋਂ ਪਹਿਲਾਂ DVR ਲੱਗਦਾ, ਫਿਰ ਉਹਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਕੈਮਰੇ ਲੱਗਦੇ ਆ, ਕੈਮਰਾ 2 ਲਾਵੇ, 6 ਲਾਵੇ, 10 ਲਾਵੇ। ਇਸੇ ਤਰ੍ਹਾਂ ਇਹਨੂੰ ਲਗਾਉਣ ਵਾਸਤੇ ਇੱਕ ਕੰਟਰੋਲਰ ਲੱਗੇਗਾ ਕੋਈ ਵੀ, ਤਾਂ ਉਸ ਤੋਂ ਬਾਅਦ ਉਹਦੀ ਰਿਕੁਆਇਰਮੈਂਟ, ਉਹਦੇ ਕਿੰਨੀ ਐਂਟਰੀਜ਼ ਕਵਰ ਹੋਣੀਆਂ, ਕਿੰਨੀਆਂ ਵਿੰਡੋਜ਼ ਕਵਰ ਹੋਣੀਆਂ, ਕਿੰਨੇ ਦਰਵਾਜ਼ੇ ਕਵਰ ਹੋਣੇ, ਉਸ ਉਸ ਐਂਟਰੀ ਤੇ ਸੈਂਸਰ ਵੱਧਦੇ ਘਟਦੇ ਰਹਿੰਦੇ ਆ।
ਠੀਕ ਹੈ।
ਹੁਣ ਕਿਸੇ ਦੀਆਂ ਮੰਨ ਲਓ 4 ਐਂਟਰੀਆਂ, ਤਾਂ ਉਹ 4 ਸੈਂਸਰ ਯੂਜ਼ ਕਰੇਗਾ। ਕਿਸੇ ਦੀਆਂ 4 ਐਂਟਰੀਆਂ ਪਲੱਸ 10 ਵਿੰਡੋ, ਹਾਂ, ਉਹਦੇ ਉੱਪਰ ਲੱਗੇਗਾ ਕਿ ਜਿੱਥੋਂ ਚੋਰ ਬਾਹਰੋਂ ਦੀ ਆਊਟਰ ਤੋਂ ਅੰਦਰ ਆ ਸਕਦਾ, ਉਸ ਐਂਟਰੀ ਨੂੰ ਕਵਰ ਕੀਤਾ ਜਾਂਦਾ।
ਅੱਛਾ, ਜਿੰਨੀਆਂ ਐਂਟਰੀ ਔਰ ਐਗਜ਼ਿਟ ਹੈ ਉਹਦੇ ਉੱਪਰ ਹੈ। ਜਾਂ ਜਿੱਥੇ ਕਿਸੇ ਨੂੰ ਲੱਗੇ ਕਿ ਮੈਨੂੰ ਇੱਥੋਂ ਨੁਕਸਾਨ ਹੋ ਸਕਦਾ ਹੈ।
ਹਾਂ, ਉਹ ਉਸ ਏਰੀਏ ਨੂੰ ਕਵਰ ਕਰ ਲਿੱਤਾ ਜਾਂਦਾ ਹੈ ਸੈਂਸਰ ਦੇ ਦੁਆਰਾ।
ਤੇ ਹੁਣ ਜਿਹੜੇ ਵੀਡੀਓ ਦੇਖ ਰਹੇ ਨੇ ਲੁਧਿਆਣਾ ਵਾਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ, ਇਹ ਜਿਹੜਾ ਬ੍ਰਾਂਡ ਹੈ ਤੁਹਾਡੇ ਲੁਧਿਆਣੇ ਦਾ ਲੋਕਲ ਬ੍ਰਾਂਡ ਹੈ ਸਿਕਿਉਰਐਕਸ। ਅਸੀਂ ਹੈਬੋ ਆਪਣਾ ਬਸਤੀ ਜੋਧੇਵਾਲ ਤੋਂ ਜਿਹੜਾ ਆਪਣਾ ਬਾਈਪਾਸ ਨੂੰ ਰੋਡ ਜਾਂਦਾ, ਰਸਤੇ 'ਚ ਕੈਲਾਸ਼ ਨਗਰ ਆਉਂਦਾ, ਉੱਥੇ ਸਾਡਾ ਆਫਿਸ ਹੈਗਾ। ਉਸ ਤੋਂ ਬਾਅਦ ਸਾਡਾ ਆਫਿਸ ਇੱਕ ਜਲੰਧਰ 'ਚ ਹੈ, ਇੱਕ ਹੁਸ਼ਿਆਰਪੁਰ ਦੇ ਵਿੱਚ ਹੈ। ਤੁਸੀਂ ਸਾਡੇ ਆਫਿਸ 'ਚ ਆ ਕੇ ਵਿਜ਼ਿਟ ਕਰ ਸਕਦੇ ਹੋ, ਸਾਨੂੰ ਔਨਲਾਈਨ ਤੁਸੀਂ ਇਨਕੁਆਇਰੀ ਪਾ ਸਕਦੇ ਹੋ, ਤਾਂ ਉਸ ਤੋਂ ਬਾਅਦ ਤੁਹਾਨੂੰ ਤੁਹਾਡਾ ਗਾਈਡ ਕਰ ਦਿੱਤਾ ਜਾਏਗਾ ਕਿ ਤੁਹਾਨੂੰ ਅਸੀਂ ਕਿੱਦਾਂ ਸੁਰੱਖਿਅਤ ਕਰ ਸਕਦੇ ਹੈਗੇ ਆ।
ਸੋ ਹੋਰ ਵੀ ਕਾਊਂਟਰ ਤੁਹਾਡੇ ਨਾਲ ਰੂਬਰੂ ਕਰਾਵਾਂਗੇ, ਜੁੜੇ ਰਹੋ Jan Hetaishi ਦੇ ਨਾਲ।